ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। Bhai Amritpal ਖਾਲਸਾ ਜੀ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ ਤਾਂ ਕੀ ਸੱਚਮੁੱਚ Bhai Amritpal ਖਾਲਸਾ ਜੀ ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ ਉਹਨਾਂ ਨੇ ਪਾਰਟੀ ਬਣਾਈ ਹੈ, ਕੀ ਉਹਨਾਂ ਦੇ ਸੱਚੇ ਸਮਰਥਕ ਹਨ? ਜੇਕਰ ਗੱਲ ਕਰੀਏ Bhai Amritpal ਖਾਲਸਾ ਜੀ ਦੇ ਉੱਤੇ ਵੱਡੇ ਜਿਹੜੇ ਨੇ ਸਵਾਲ ਖੜੇ ਕਰ ਦਿੱਤੇ ਨੇ, ਤੇ ਦੂਸਰੇ ਪਾਸੇ Bhai Amritpal ਖਾਲਸਾ ਜੀ ਨੇ ਜਿਹੜਾ ਜਿਮਨੀ ਚੋਣਾਂ ਵਾਸਤੇ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਜਿਹੜਾ ਹੈ ਚੋਣ ਮੈਦਾਨ ਵਿੱਚ ਉਤਾਰਿਆ ਹੈ, ਤੇ ਹੁਣ ਇੱਕ ਬੜੇ ਹੀ ਵੱਡਾ ਯੋਧਾ ਰਹਿ ਚੁੱਕਿਆ ਹੈ ਉਹ ਵੀ, ਉਹਨਾਂ ਦੇ ਮਾਤਾ ਜੀ ਨੇ ਵੱਡੇ ਤੇ ਤਿੱਖੇ ਸਵਾਲ ਕੀਤੇ ਨੇ। ਯਾਨੀ ਕਿ ਸ਼ਹੀਦ Avtar Singh khnda ਦੀ ਮਾਤਾ ਜਿਹੜੇ ਨੇ ਉਹਨਾਂ ਵੱਲੋਂ ਜਿਹੜਾ ਹੈ ਵਲਵਲੇ ਕੱਢੇ ਗਏ ਨੇ Bhai Amritpal ਖਾਲਸਾ ਜੀ ਦੇ ਉੱਤੇ। ਉਹਨਾਂ ਨੇ ਕੀ ਕਿਹਾ ਹੈ, ਪਹਿਲਾਂ ਆਓ ਤੁਹਾਨੂੰ ਉਹਨਾਂ ਬਾਰੇ ਸੁਣਾਉਂਦੇ ਹਾਂ ਕਿ ਮਾਤਾ ਜੀ ਕਹਿੰਦੇ ਨਜ਼ਰ ਆ ਰਹੇ ਨੇ ਸ਼ਹੀਦ Avtar Singh khnda ਜੀ ਦੇ।
ਧਿਆਨ ਸੇ ਲੋਕ ਕਰਦੇ। ਦੀਪ ਸਿੰਘ ਸਿੱਧੂ, Avtar Singh khnda, ਉਹ ਵਾਰਸ ਪੰਜਾਬ ਦੀ ਜਥੇਬੰਦੀ ਕਾਇਮ ਕਰਦੇ ਆ, ਜਿਨ੍ਹਾਂ ਦੇ ਵਿੱਚ ਸੀਗੇ ਔਕੜ ਸਿੰਘ, ਗੁਰਮੀਤ ਸਿੰਘ, ਇਹ ਸਾਰੇ ਜਾਣੇ ਔਜਲਾ, ਸਾਰੇ ਜਾਣੇ ਸੀਗੇ। ਸੋਲਾਂ ਮੈਂਬਰੀ ਕਮੇਟੀ ਸੀ। ਮੈਂ ਕਹਿੰਦੀ ਕਮੇਟੀ ਦੀ ਚੋਣ ਨਹੀਂ ਕਰਦੀ ਜਾਂ ਕਮੇਟੀ, ਮੈਂ ਦੱਸਣਾ ਇਹ ਚਾਹੁੰਦੀ ਹਾਂ ਕਿ ਕਿੱਥੋਂ ਗੱਲ ਸ਼ੁਰੂ ਹੋਈ ਤੇ ਕਿੱਥੋਂ ਤੱਕ ਆ ਗਈ। ਸੋਲਾਂ ਮੈਂਬਰੀ ਕਮੇਟੀ ਉਹਨਾਂ ਨੇ ਦਿੱਤੀ, ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ, ਉਹਨਾਂ ਸੋਲਾਂ ਮੈਂਬਰਾਂ ਵਿੱਚੋਂ ਕੋਈ ਹੈਗਾ? ਪਹਿਲਾਂ ਦੀਪ ਦੀ ਵਾਰੀ ਆ ਗਈ, ਦੀਪ ਨੂੰ ਪਾਸੇ ਕਰਤਾ। ਇਹ ਵੀ ਸੋਚੀ ਸਾਜ਼ਿਸ਼ ਸਾਜੀ ਸਾਜ਼ਿਸ਼ ਸੀ। ਫਿਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਉਸ ਜਥੇਬੰਦੀ ਨੂੰ, ਉਹਨਾਂ ਅੱਗੇ ਗੋਲ ਗੋਲ ਕਰਕੇ ਇੱਕ ਭੇਜਤਾ ਵੀ ਇਹ ਪੰਜਾਬ ਦੀ ਜਾ ਕੇ ਕੌਮੀ ਗੁਰੂ ਵਾਗਡੋਰ ਸਾਂਭੂਗਾ। ਮੇਰੇ ਪੁੱਤ ਨੇ ਘੋੜੇ ਨੇ ਕਰ ਲਿਆ ਵਿਸ਼ਵਾਸ। ਉਹਨੂੰ ਐਸੇ ਜਿਹੜੇ ਦੀਪ ਜੀ ਸੀ, ਉਹਨੂੰ ਮੈਂ ਖਤਮ ਨੂੰ ਬੋਲ ਦੇਵਾਂ। ਐਡਾ ਵੱਡਾ ਸੋਚ ਦਾ ਮਾਲਕ ਸੀ ਉਹ। ਉਹਦੀ ਲਗਜ਼ਰੀ ਜਿਹੜੀ ਸੀ ਅਹ ਉਹਦੀ ਛੱਡ ਕੇ ਆਇਆ ਸੀਗਾ, ਸਾਰਾ ਕੁਛ ਛੱਡਿਆ ਉਹਨੇ। ਉਹ ਲੱਗੇ ਸਾਡੇ ਬਰਾਬਰ ਬਰਾਬਰ। ਦੇਖੋ ਤੁਸੀਂ, ਕਿਸਾਨੀ ਮੋਰਚੇ ਥੱਲੇ ਬੈਠੇ ਕਿ ਨਹੀਂ? ਉਹ ਉਹਨੂੰ ਕੋਈ ਨਹੀਂ ਸੀ ਕਿ ਮੈਂ ਉੱਚਾ ਜਾਂ ਵੱਡਾ ਜਾਂ ਵੱਡਾ ਤੇ ਇਸ ਤਰ੍ਹਾਂ ਲੈ ਕੇ ਉਹਨੂੰ ਬੁਲਾ ਕੇ ਰਾਜੀ ਸੀ। ਅਵਤਾਰ ਸਿੰਘ ਨੇ ਕਿਹਾ ਤੂੰ ਜਾ ਉੱਥੇ। ਫਿਰ ਉਹਨਾਂ ਨੇ ਉਸ ਵਿੱਚ ਗੱਲਬਾਤ ਕੀਤੀ। ਇੱਧਰ ਜੇ ਉਹ ਚਲਾ ਜਾਂਦਾ ਦੀਪ ਸਿੰਘ ਤੇ ਫੇਰ ਅਵਤਾਰ ਸਿੰਘ ਦੀ ਵਾਰੀ ਆਈ।
ਤੇ ਉੱਥੇ ਸਰੋਪੇ ਦਿੱਤੇ ਗਏ ਜ਼ਮੀਨ ਵਿੱਚ। ਕੌਣ ਸੀ? ਕਿਸਾਨ ਕਿਸਾਨ ਸਿੰਘ ਉਹਨਾਂ ਸਾਰਿਆਂ ਉਹਨਾਂ ਸਾਰਿਆਂ ਰਲ ਕੇ ਭੇਜਤਾ। ਮੇਰਾ ਪੁੱਤ ਵੀ ਉਹਨੂੰ ਚਾਚਾ ਕਹਿੰਦਾ ਸੀ ਤੇ ਮੈਂ ਵੀ ਕਹਿੰਦੀ ਸਾਡੇ ਘਰ ਦਾ, ਸਾਡੇ ਘਰ ਦਾ ਸਰੋਪੇ ਦਿੱਤਾ। ਇੱਕ ਦਿਨ ਸਾਨੂੰ ਉਹ ਪੁੱਛਦਾ, ਮੈਂ ਉਹ ਡਰੂੰਗੀ ਨਹੀਂ ਕਿਸੇ ਤੋਂ ਵੀ ਤੁਸੀਂ ਦੀਪ ਤੇ ਕਿਵੇਂ ਵਿਸ਼ਵਾਸ ਕਰ ਲਿਆ ਕਰ ਲਿਆ ਉਹ ਜਵਾਕ ਤੇ ਵਿਸ਼ਵਾਸ ਕਰੀ।
ਇਹ ਨੇ ਜਿਹੜੇ ਨੇ ਸ਼ਹੀਦ Avtar Singh khnda ਜੀ ਦੇ ਮਾਤਾ ਜੀ, ਜਿਨ੍ਹਾਂ ਨੇ ਤਿੱਖੇ ਸਵਾਲ ਕਰਦੇ ਨਜ਼ਰ ਆ ਰਹੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਉਹਨਾਂ ਦੇ ਸਾਥੀਆਂ ਤੇ। ਉਹਨਾਂ ਨੇ ਕਿਹਾ ਕਿ ਸੋਲਾਂ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਨਾਂ ਵਿੱਚੋਂ ਇੱਕ ਵੀ ਮੈਂਬਰ ਨਹੀਂ ਰਿਹਾ ਜਿਹੜੀ ਹੈ ਵਾਰਿਸ ਅਕਾਲੀ ਦਲ ਵਾਰਿਸ ਪੰਜਾਬ ਦੇ। ਤੇ ਹੁਣ ਜਿਹੜਾ ਹੈ Bhai Amritpal ਖਾਲਸਾ ਜੀ ਨੂੰ ਵੱਡੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਕਿ ਦੀਪ ਸਿੱਧੂ ਨਾਲ ਕੀ ਹੋਇਆ, ਸ਼ਹੀਦ Avtar Singh khnda ਜੀ ਨਾਲ ਕੀ ਹੋਇਆ। ਤੇ ਹੁਣ ਉਹਨਾਂ ਨੇ ਕਿਹਾ ਕਿ ਮੈਂ ਨਿਡਰ ਹੋ ਕੇ ਹੁਣ ਆ ਕੇ ਜਿਹੜਾ ਹੈ ਬੋਲਾਂਗੀ, ਕਿਉਂਕਿ ਮੈਨੂੰ ਕਿਸੇ ਦਾ ਡਰ ਨਹੀਂ ਹੈ, ਮੈਂ ਡਰਦੀ ਨਹੀਂ ਹਾਂ। ਮੈਂ ਇਹ ਸਵਾਲਾਂ ਦੇ ਜਵਾਬ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਹਨਾਂ ਦੇ ਸਾਥੀਆਂ ਤੋਂ ਮੰਗਦੀ ਹਾਂ। ਧੰਨਵਾਦ।